ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel kahaniyan channel ਤੇ। ਜੇਕਰ ਸਾਡੇ ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਹਾਣੀ ਵਧੀਆ ਲੱਗਦੀ ਹੁੰਦੀ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਹੈ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਪਰ ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਦੇ ਪਿਛਲੀ ਵੀਡੀਓ ਤੇ ਕਮੈਂਟ ਆਏ ਸਨ, ਉਹਨਾਂ ਦੇ ਨਾਮ ਨੇ ਸੁੱਖਾ ਸਿੰਘ ਸਰਾਰੀ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਪ੍ਰਿਤਪਾਲ ਸਿੰਘ ਬੱਬੀਆਨਾ, ਬਹੁਤ ਬਹੁਤ ਧੰਨਵਾਦ ਜੀ। ਗੁਰਾ ਥਾਂਦੇਵਾਲ ਸ੍ਰੀ ਮੁਕਤਸਰ ਸਾਹਿਬ ਤੋਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਹਰਦੀਪ ਚਾਹਲ ਜੀ, ਤੁਹਾਡਾ ਵੀ, ਹਰਪ੍ਰੀਤ ਚਾਹਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਜਸਵੀਰ ਕੌਰ ਜੀ ਲੁਧਿਆਣਾ ਤੋਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਇੱਕ ਭੈਣ ਜੀ ਨੇ ਟ੍ਰੈਂਡਿੰਗ story ਚੈਨਲ ਵਾਲੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਜੋ ਵੀ ਵੀਰਾਂ ਭੈਣਾਂ ਦੇ ਕਮੈਂਟ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਸਾਡੇ ਚੈਨਲ ਦੇ ਨਾਲ ਜੁੜੇ ਰਹਿਣਾ ਤੇ ਇਸ ਕਹਾਣੀ ਨੂੰ ਸੁਣ ਕੇ ਇਸ ਕਹਾਣੀ ਦੇ ਰਿਲੇਟਡ ਜੋ ਵੀ ਕਮੈਂਟ ਆਉਣਗੇ, ਉਹਨਾਂ ਦੇ ਨਾਮ ਅਗਲੀ ਕਹਾਣੀ ਦੇ ਵਿੱਚ ਜ਼ਰੂਰ ਬੋਲੇ ਜਾਣਗੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਕਹਾਣੀ ਵਧੀਆ ਲੱਗਦੀ ਹੁੰਦੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਆ ਕਰੋ। ਅੱਜ ਦੀ ਕਹਾਣੀ ਆ, ਇੱਕ ਸਕੇ ਫੁੱਫੜ ਨੇ ਕੈਨੇਡਾ ਲਿਜਾ ਕੇ ਜੋ ਕੁੜੀ ਦੇ ਨਾਲ ਕੀਤਾ, ਉਹ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਹਾਂਜੀ, ਸ਼ੁਰੂ ਕਰਦੇ ਹਾਂ। ਇਹ ਹਰਪ੍ਰੀਤ ਨਾਮ ਦੀ ਕੁੜੀ ਦੀ ਕਹਾਣੀ ਆ। ਹਰਪ੍ਰੀਤ ਕਹਿੰਦੀ ਵੀ ਮੇਰਾ ਬਹੁਤ ਵਧੀਆ ਪਰਿਵਾਰ ਸੀ। ਕਹਿੰਦੀ ਮੇਰੇ ਮਾਂ-ਬਾਪ, ਕਹਿੰਦੀ ਸਾਡੀ 25 ਕਿੱਲੇ ਜ਼ਮੀਨ ਸੀ ਤੇ ਕਹਿੰਦੀ ਮੇਰੇ ਪਿਓ ਨੇ ਮੇਰੇ ਨਾਂ ਤੇ ਦੋ ਪਲਾਟ ਲਏ ਸੀ। ਕਹਿੰਦੀ ਮੇਰੇ ਕੋਈ ਭਰਾ ਨਹੀਂ ਸੀ, ਮੈਂ ਕੱਲੀ ਕੱਲੀ ਕਹਿੰਦੀ ਭੈਣ ਸੀ ਤੇ ਕਹਿੰਦੀ ਮੇਰਾ ਪਿਓ ਮੈਨੂੰ ਬਹੁਤ ਪਿਆਰ ਕਰਦਾ ਸੀ। ਕਹਿੰਦੀ ਉਹਨੇ ਇੱਕ ਪੈਟਰੋਲ ਪੰਪ ਵੀ ਖੋਲ੍ਹਿਆ ਸੀਗਾ ਕਿ ਮੇਰੇ ਪਿਓ ਦਾ, ਕਹਿੰਦੀ ਇੱਕ ਪੈਟਰੋਲ ਪੰਪ ਸੀ ਜੋ ਉਹ ਵੀ ਕਹਿੰਦੀ ਮੇਰੇ ਨਾਮ ਤੇ ਸੀਗਾ, ਕਿਉਂਕਿ ਕਹਿੰਦੀ ਮੈਂ ਇਕੱਲੀ ਔਲਾਦ ਸੀ, ਜੋ ਵੀ ਮੇਰਾ ਪਿਓ ਬਣਾਉਂਦਾ ਸੀ ਸਭ ਕਹਿੰਦੀ ਮੇਰੇ ਨਾਮ ਤੇ ਬਣਾਉਂਦਾ ਸੀ। ਕਹਿੰਦੀ ਕਾਫੀ ਪੈਸੇ ਵੀ ਮੇਰੇ ਨਾਮ ਤੇ ਜਮ੍ਹਾਂ ਕਰਾ ਰੱਖੇ ਸੀ ਮੇਰੇ ਪਿਓ ਨੇ। ਕਹਿੰਦੀ ਹੁੰਦਾ ਕੀ ਆ, ਸਾਡਾ ਪ੍ਰੋਗਰਾਮ ਬਣਦਾ ਇੱਕ ਦਿਨ ਕਹਿੰਦੀ ਜਲੰਧਰ ਜਾਣ ਦਾ, ਤੇ ਕਹਿੰਦੀ ਮੇਰਾ ਡੈਡੀ ਕਹਿੰਦਾ ਵੀ ਹਰਪ੍ਰੀਤ, ਕਹਿੰਦੀ ਮੈਂ ਹੋਸਟਲ ਦੇ ਵਿੱਚ ਪੜ੍ਹਦੀ ਸੀ, ਮੈਂ ਘਰੇ ਆਈ ਹੋਈ ਸੀ। ਕਹਿੰਦਾ ਮੇਰਾ ਡੈਡੀ ਕਹਿੰਦਾ, ਹਰਪ੍ਰੀਤ, ਕੱਪੜੇ ਬਣਾ ਕੇ ਲਿਆਉਣੇ ਸੀ, ਸਾਡਾ ਤਾਂ ਤੇਰੇ ਬਿਨਾਂ ਦਿਲ ਹੀ ਨਹੀਂ ਕੀਤਾ ਜਾਣ ਨੂੰ, ਚੱਲ ਆਪਾਂ ਤਿੰਨੇ ਚੱਲਦੇ ਆਂ, ਅੱਜ ਕੱਪੜੇ ਬਣਾ ਕੇ ਲਿਆਈਏ ਜਲੰਧਰ ਤੋਂ। ਕਹਿੰਦੀ ਮੈਂ ਵੀ ਤਿਆਰ ਹੋ ਗਈ। ਕਹਿੰਦੀ ਮੈਨੂੰ ਵੀ ਐ ਸੀ ਚਲੋ ਵੀ ਮੈਂ ਨਵੇਂ ਨਵੇਂ ਕੱਪੜੇ ਲੈ ਕੇ ਜਾਊਂਗੀ। ਕਹਿੰਦੀ ਡੈਡੀ ਗੱਡੀ ਚਲਾਉਣ ਲੱਗ ਗਏ ਤੇ ਕਹਿੰਦੀ ਮੰਮੀ ਡੈਡੀ ਦੇ ਨਾਲ ਮੂਹਰੇ ਬੈਠ ਗਏ ਤੇ ਕਹਿੰਦੀ ਮੈਂ ਪਿਛਲੀ ਸੀਟ ਤੇ। ਕਹਿੰਦੀ ਮੈਂ ਵੀ ਹੋਸਟਲ ਤੋਂ ਆਈ ਸੀ ਉਦਾਂ ਹੀ ਤੇ ਕਹਿੰਦੀ ਮੈਨੂੰ ਐ ਵੀ ਨੀਂਦਰਾ ਜਿਹਾ ਸੀਗਾ ਵੀ ਰਸਤੇ ਦੇ ਵਿੱਚ, ਕਹਿੰਦੀ ਵੀ ਉੱਥੋਂ ਸਿੱਧੀਆਂ ਉੱਠ ਖੜ੍ਹੀ, ਰਸਤੇ ਦੇ ਵਿੱਚ ਇੰਨਾ ਸਫ਼ਰ ਕਰਕੇ ਆਈ ਕਹਿੰਦੀ। ਤੇ ਕਹਿੰਦੀ ਮੈਂ ਨਾ ਪਿਛਲੀ ਸੀਟ ਤੇ ਕਹਿੰਦੀ ਲੰਮੀ ਪੈ ਗਈ। ਕਹਿੰਦੀ ਮੈਂ ਆਖਿਆ, ਡੈਡੀ ਵੀ ਮੇਰੀ ਅੱਖ ਮਿਚਦੀ ਆ, ਵੀ ਮੈਂ ਪੈ ਜਾਂ? ਮੈਨੂੰ ਕਹਿੰਦਾ ਮੇਰਾ ਡੈਡੀ ਕਹਿੰਦਾ, ਕੋਈ ਨਹੀਂ ਪੁੱਤ, ਵੀ ਤੂੰ ਆਰਾਮ ਕਰ ਲੈ। ਤੇ ਕਹਿੰਦੀ ਵੀ ਮੇਰਾ ਡੈਡੀ ਤੇ ਮੰਮੀ ਮੂਹਰੇ ਬੈਠੇ, ਕਹਿੰਦੀ ਮੈਂ ਪਿਛਲੀ ਸੀਟ ਤੇ ਪੈ ਗਈ।
ਕਹਿੰਦੀ ਮੇਰੀ ਅੱਖ ਲੱਗ ਗਈ, ਕਹਿੰਦੀ ਮੈਨੂੰ ਕੁਝ ਨਹੀਂ ਪਤਾ। ਕਹਿੰਦੀ ਅੱਖ ਮੇਰੀ ਉਦੋਂ ਖੁੱਲੀ ਆ ਜਦੋਂ ਕਹਿੰਦੀ ਇੱਕੇ ਦਮ ਬਹੁਤ ਵੱਡਾ ਕਹਿੰਦੀ ਧਮਾਕਾ ਹੋਇਆ ਤੇ ਕਹਿੰਦੀ ਮੈਂ ਪਿਛਲੀ ਸੀਟ ਤੇ ਮੂਹਰਲੀਆਂ ਸੀਟਾਂ ਦੇ ਵਿਚਾਲੇ ਧੱਸ ਗਈ, ਕਿਉਂਕਿ ਪਿਛਲੀਆਂ ਸੀਟਾਂ ਕਹਿੰਦੀ ਪਿਛਾਂਹ ਆ ਗਈਆਂ ਸੀਗੀਆਂ। ਕਹਿੰਦੀ ਉੱਥੇ ਕੁਝ ਬੰਦੇ ਸੀ, ਉਹਨਾਂ ਨੇ ਕਹਿੰਦੀ ਮੈਨੂੰ ਕੱਢਿਆ ਗੱਡੀ ਦੇ ਵਿੱਚੋਂ। ਜਦੋਂ ਕਹਿੰਦੀ ਮੈਨੂੰ ਗੱਡੀ ਦੇ ਵਿੱਚੋਂ ਕੱਢਿਆ ਤਾਂ ਕਹਿੰਦੀ ਮੈਂ ਮੰਮੀ ਡੈਡੀ, ਮੰਮੀ ਡੈਡੀ ਕਹਿ ਕੇ ਚੀਕਾਂ ਮਾਰ ਰਹੀ ਸੀ। ਕਹਿੰਦੀ ਪਰ ਮੈਨੂੰ ਮੇਰੇ ਮੰਮੀ ਡੈਡੀ ਕਿਤੇ ਦਿਖ ਨਹੀਂ ਰਹੇ ਸੀ। ਕਹਿੰਦੀ ਉਹਨਾਂ ਦੀ ਇੰਨੀ ਕੁ ਬੁਰੀ ਹਾਲਤ ਹੋ ਗਈ ਸੀ, ਕਹਿੰਦੀ ਵੀ ਕਹਿੰਦੀ ਉਹਨਾਂ ਦੇ ਚਿਹਰਿਆਂ ਤੋਂ ਉਹਨਾਂ ਦੀ ਪਛਾਣ ਨਹੀਂ ਆਉਂਦੀ ਸੀ ਵੀ ਇਹ ਮੇਰੇ ਮੰਮੀ ਡੈਡੀ ਆ। ਕਹਿੰਦੀ ਮੈਨੂੰ ਕੱਢਣ ਤੋਂ ਪਹਿਲਾਂ ਉਹਨਾਂ ਬੰਦਿਆਂ ਨੇ ਮੇਰੇ ਮੰਮੀ ਡੈਡੀ ਨੂੰ ਕੱਢ ਲਿਆ ਸੀ ਤੇ ਉਹਨਾਂ ਨੂੰ ਕਹਿੰਦੀ ਫਟਾਫਟ ਉਹਨਾਂ ਨੇ ਕਹਿੰਦੀ ਮੇਰੇ ਵੇਖਣ ਤੋਂ ਪਹਿਲਾਂ ਪਹਿਲਾਂ ਮੈਨੂੰ ਮਾੜੇ ਜਿਹੇ ਦਿਸੇ ਕਹਿੰਦੀ ਤੇ ਐਂਬੂਲੈਂਸ ਦੇ ਵਿੱਚ ਪਾ ਕੇ ਲੈ ਗਏ। ਕਹਿੰਦੀ ਮੈਨੂੰ ਬਾਅਦ ਦੇ ਵਿੱਚ ਹੋਰ ਗੱਡੀ ਦੇ ਵਿੱਚ ਲੈ ਕੇ ਗਏ। ਕਹਿੰਦੀ ਹਸਪਤਾਲ ਦੇ ਵਿੱਚ ਵੀ ਮੈਂ ਚੀਕਾਂ ਮਾਰਦੀ ਰਹੀ ਵੀ ਮੇਰੇ ਮੰਮੀ ਡੈਡੀ ਕਿੱਥੇ ਆ, ਮੇਰੇ ਮੰਮੀ ਡੈਡੀ ਕਿੱਥੇ ਆ। ਕਹਿੰਦੀ ਮੈਨੂੰ ਕਿਸੇ ਨੇ ਕੁਛ ਨਾ ਦੱਸਿਆ। ਕਹਿੰਦੀ ਮੇਰੇ ਪੱਟੀਆਂ ਪੁੱਟੀਆਂ ਕਰਾ ਕੇ ਜਦੋਂ ਸ਼ਾਮ ਨੂੰ ਕਹਿੰਦੀ ਮੈਨੂੰ ਘਰੇ ਲੈ ਆਏ ਤੇ ਕਹਿੰਦੀ ਮੈਨੂੰ ਸਿੱਧਾ ਸ਼ਮਸ਼ਾਨ ਘਾਟ ਦੇ ਵਿੱਚ ਲੈ ਗਏ। ਕਹਿੰਦੀ ਮੇਰੇ ਨਾਨਕੇ ਉੱਥੇ ਪਹੁੰਚ ਚੁੱਕੇ ਸੀ ਉਦੋਂ, ਸਾਡੇ ਕੋਈ ਕਹਿੰਦੀ ਨੇੜਲੇ ਰਿਸ਼ਤੇਦਾਰ ਪਹੁੰਚ ਚੁੱਕੇ ਸੀ। ਕਹਿੰਦੀ ਮੈਂ ਰੋਵਾਂ ਕਰਲਾਵਾਂ, ਮੇਰੇ ਮੰਮੀ ਡੈਡੀ ਦੀ ਕਹਿੰਦੀ ਡੈੱਡ ਬੋਡੀ ਦੋਨਾਂ ਦੀ ਐ ਪਈ। ਕਹਿੰਦੀ ਮੇਰੇ ਭਾਈ ਤਾਂ ਮੇਰੀ ਦੁਨੀਆ ਹੀ ਲੁੱਟੀ ਗਈ, ਕਿਉਂਕਿ ਇਕੱਲੀ ਮੈਂ ਸੀਗੀ, ਮੇਰਾ ਮਾਂ ਪਿਓ ਸੀ, ਕਹਿੰਦੀ ਹੋਰ ਮੇਰਾ ਦੁਨੀਆ ਤੇ ਕੌਣ ਸੀ ਮੇਰੇ ਮਾਂ ਬਾਪ ਤੋਂ ਬਿਨਾਂ। ਕਹਿੰਦੀ ਮਾਂ ਬਾਪ ਦੇ ਮੌਤ ਤੋਂ ਬਾਅਦ ਮੈਂ ਕਹਿੰਦੀ ਸਦਮੇ ਦੇ ਵਿੱਚ ਚਲੀ ਗਈ। ਹੋਸਟਲ ਤਾਂ ਕਹਿੰਦੀ ਮੈਂ ਕੀ ਜਾਣਾ ਸੀ, ਰੋਟੀ ਪਾਣੀ ਕਹਿੰਦੀ ਕੁਛ ਵੀ ਖਾਣ ਨੂੰ ਮੇਰਾ ਦਿਲ ਨਾ ਕਰੇ। ਕਹਿੰਦੀ ਮੇਰਾ ਬਹੁਤ ਬੁਰਾ ਹਾਲ ਹੋ ਗਿਆ। ਕਹਿੰਦੀ ਅਗਲੇ ਹਫ਼ਤੇ ਹੀ ਕਹਿੰਦੀ ਮੇਰੀ ਭੂਆ ਨਾ ਕੈਨੇਡਾ ਦੇ ਵਿੱਚ ਸੀ, ਕਹਿੰਦੀ ਉਹ ਤੋਂ ਕਹਿੰਦੀ ਉਸੇ ਵਕਤ ਆਇਆ ਨਾ ਗਿਆ, ਟਿਕਟ ਨਾ ਮਿਲੀ। ਅਗਲੇ ਹਫ਼ਤੇ ਕਹਿੰਦੀ ਮੇਰੀ ਭੂਆ ਰੋਂਦੀ ਕੁਰਲਾਉਂਦੀ ਕੈਨੇਡਾ ਤੋਂ ਕਹਿੰਦੀ ਇੰਡੀਆ ਪਹੁੰਚ ਗਈ ਤੇ ਕਹਿੰਦੀ ਆ ਕੇ ਮੈਨੂੰ ਚਿੰਬੜ ਕੇ ਧਾਈ ਰੋਈ। ਕਹਿੰਦੀ ਮੈਂ ਵੀ ਭੂਆ ਦੇ ਗਲ ਲੱਗ ਕੇ ਪਤਾ ਨਹੀਂ ਕਿੰਨਾ ਕੁ ਟਾਈਮ ਰੋਂਦੀ ਰਹੀ। ਕਹਿੰਦੀ ਇੱਕ ਮਹੀਨੇ ਵਾਸਤੇ ਭੂਆ ਆਈ ਸੀ ਤੇ ਇੱਕ ਮਹੀਨਾ ਕਹਿੰਦੀ ਮੇਰੇ ਕੋਲ ਹੀ ਰਹੀ। ਕਹਿੰਦੀ ਨਾਲ ਫੁੱਫੜ ਵੀ ਆਇਆ ਸੀ। ਕਹਿੰਦੀ ਫੁੱਫੜ ਤਾਂ ਵਿੱਚ ਦੀ ਆਪਦੇ ਪਿੰਡ ਵੀ ਜਾ ਵੜਦਾ ਸੀ, ਕਹਿੰਦੀ ਪਰ ਭੂਆ ਮੇਰੀ ਮੇਰੇ ਕੋਲ ਹੀ ਰਹੀ। ਕਹਿੰਦੀ ਇੱਕ ਮਹੀਨੇ ਬਾਅਦ ਕਹਿੰਦੀ ਮੇਰਾ ਫੁੱਫੜ ਕਹਿੰਦਾ ਵੀ ਹੁਣ ਆਪਣਾ ਟਾਈਮ ਖਤਮ ਹੋ ਗਿਆ, ਵੀ ਆਪਾਂ ਜਾਣਾ। ਕਹਿੰਦੀ ਮੇਰੀ ਭੂਆ ਕਹਿੰਦੀ ਵੀ ਮੈਂ ਇਹਨੂੰ ਛੱਡ ਕੇ ਨਹੀਂ ਜਾ ਸਕਦੀ। ਕਹਿੰਦੀ ਮੇਰਾ ਫੁੱਫੜ ਚਲਿਆ ਗਿਆ ਤੇ ਮੇਰੀ ਭੂਆ ਰਹਿ ਪਈ। ਕਹਿੰਦੀ ਫਿਰ ਮੇਰੀ ਭੂਆ ਤੇ ਫੁੱਫੜ ਨੇ ਮੇਰਾ ਵੀ ਬਾਹਰ ਦਾ ਬਣਾ ਲਿਆ। ਤੇ ਕਹਿੰਦੀ ਮੇਰਾ ਫੁੱਫੜ ਕਹਿੰਦਾ ਵੀ ਜਿਹੜਾ ਵੀ ਪੈਟਰੋਲ ਪੰਪ ਆ, ਤੇਰੇ ਨਾਮ ਤੋਂ ਪਲਾਟ ਆ, ਉਹ ਸਾਰਾ ਕੁਝ ਕਹਿੰਦਾ ਕੋਈ ਨਹੀਂ ਮੈਂ ਦੇਖ ਲੂੰਗਾ, ਵੀ ਤੇਰੇ ਨਾਂ ਪੈਸੇ ਜਮ੍ਹਾਂ ਕਰਾਈ ਜਾਵਾਂਗਾ ਆਉਂਏ, ਤੇ ਤੂੰ ਮੈਨੂੰ ਸਾਰੇ ਇਹਨਾਂ ਦੇ ਕਾਗਜ਼ ਪੱਤਰ ਦੇ ਦੇ। ਕਹਿੰਦੀ ਮੈਂ ਸਾਰੇ ਕਾਗਜ਼ ਪੱਤਰ ਆਪਦੇ ਫੁੱਫੜ ਨੂੰ ਕੱਢ ਕੇ ਦੇਤੇ। ਕਹਿੰਦੀ ਉਸ ਵਕਤ ਮੈਂ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਸੀ, ਮੈਨੂੰ ਕੁਝ ਵੀ ਚੰਗਾ ਨਹੀਂ ਲੱਗਦਾ ਸੀ। ਤੇ ਕਹਿੰਦੀ ਮੇਰਾ ਫੁੱਫੜ ਤੇ ਮੇਰੀ ਭੂਆ ਮੈਨੂੰ ਕੈਨੇਡਾ ਲੈ ਗਏ।
ਕੈਨੇਡਾ ਜਾ ਕੇ ਕਹਿੰਦੀ ਬਹੁਤ ਦਿਨ ਵੀ ਉਹਨਾਂ ਨੇ ਮੇਰਾ ਦਿਲ ਲਵਾਉਣ ਦੀ ਕੋਸ਼ਿਸ਼ ਕੀਤੀ। ਕਦੇ ਮੇਰੀ ਭੂਆ ਫੁੱਫੜ ਮੈਨੂੰ ਕਿਤੇ ਘੁਮਾਉਂਦੇ, ਕਦੇ ਕਿਤੇ ਘੁਮਾਉਂਦੇ। ਉਹਨਾਂ ਨੇ ਉੱਥੇ ਜਾ ਕੇ ਕਹਿੰਦੀ ਅੱਗੇ ਮੈਨੂੰ ਕਾਲਜ ਦੇ ਵਿੱਚ ਪੜ੍ਹਨ ਵੀ ਲਾਤਾ। ਕਹਿੰਦੀ ਫਿਰ ਵੀ ਪਰ ਮੇਰਾ ਦਿਲ ਨਾ ਲੱਗੇ। ਤੇ ਕਹਿੰਦੀ ਮੇਰੀ ਭੂਆ ਦੇ ਇੱਕ ਮੁੰਡਾ ਸੀਗਾ, ਵੀ ਕੁੜੀ ਹੈ ਨਹੀਂ ਸੀ, ਤੇ ਕਹਿੰਦੀ ਉਹ ਮੇਰੇ ਤੋਂ ਕਾਫੀ ਵੱਡਾ ਸੀਗਾ। ਕਹਿੰਦੀ ਇੱਕ ਵੀ ਜਿਹੜੇ ਬਾਹਰਲੇ ਬੱਚੇ, ਬਾਹਰਲਾ ਜੰਮਪਲ ਸੀ ਉਹਦਾ ਤੇ ਇੱਧਰਲੇ ਬੱਚਿਆਂ ਦਾ ਕਹਿੰਦੀ ਫਰਕ ਹੁੰਦਾ, ਵੀ ਇੱਧਰਲੇ ਕਹਿੰਦੀ ਆਪਾਂ ਛੇਤੀ ਘੁਲ ਮਿਲ ਜਾਂਦੇ ਆ, ਬਾਹਰਲੇ ਬੱਚੇ ਜਦੋਂ ਇੱਧਰਲੇ ਬੱਚਿਆਂ ਦੇ ਨਾਲ ਘੁਲੇ ਮਿਲੇ ਨਹੀਂ, ਉਹਨਾਂ ਦਾ ਕਹਿੰਦੀ ਵੱਖਰਾ ਤਰੀਕਾ ਹੁੰਦਾ ਰਹਿਣ ਸਹਿਣ ਦਾ। ਕਹਿੰਦੀ ਚਲੋ ਵੀ ਮੈਂ ਕਾਲਜ ਜਾਂਦੀ ਰਹਿਣਾ। ਤੇ ਇੱਕ ਦਿਨ ਨਾ ਕਹਿੰਦੀ ਮੇਰੀ ਭੂਆ ਵੀ ਉੱਥੇ, ਕਹਿੰਦੀ ਮੇਰੀ ਭੂਆ ਦੀ ਨਾ ਇੱਕ ਸਹੇਲੀ ਸੀ ਤੇ ਉਹਨੇ ਮੇਰੀ ਭੂਆ ਨੂੰ ਇਨਵਾਈਟ ਕੀਤਾ ਕਹਿੰਦੀ ਆਪਦੇ ਘਰੇ। ਤੇ ਕਹਿੰਦੀ ਮੇਰੀ ਭੂਆ ਨੂੰ ਉੱਥੇ ਕਾਫੀ ਹਨੇਰਾ ਹੋ ਗਿਆ ਤੇ ਮੇਰੀ ਭੂਆ ਨੇ ਫੋਨ ਕਰਤਾ ਕਿ ਮੈਂ ਅੱਜ ਰਾਤ ਵੀ ਇੱਥੇ ਹੀ ਰਹੂੰਗੀ ਆਪਦੀ ਸਹੇਲੀ ਕੋਲੇ, ਵੀ ਤੁਸੀਂ ਆਪਦਾ ਰੋਟੀ ਪਾਣੀ ਖਾ ਕੇ ਸੌਂ ਜਾਣਾ। ਕਹਿੰਦੀ ਚਲੋ ਮੈਂ ਰੋਟੀ ਪਾਣੀ ਬਣਾਇਆ, ਨਾਲੇ ਫੁੱਫੜ ਜੀ ਨੂੰ ਦਿੱਤਾ, ਨਾਲੇ ਕਹਿੰਦੀ ਭੂਆ ਦੇ ਮੁੰਡੇ ਨੂੰ ਦਿੱਤਾ ਤੇ ਆਪ ਖਾਧਾ। ਤੇ ਕਹਿੰਦੀ ਮੈਂ ਆਪਦੇ ਕਮਰੇ ਦੇ ਵਿੱਚ ਚਲੀ ਗਈ। ਕਹਿੰਦੀ ਮੈਂ ਕਮਰੇ ਦੀ ਕੁੰਡੀ ਲਾ ਲਈ ਅੰਦਰੋਂ। ਅੱਧੀ ਕੁ ਰਾਤ ਨੂੰ ਕਹਿੰਦੀ ਮੈਨੂੰ ਪਿਆਸ ਲੱਗੀ ਤੇ ਮੈਂ ਕਹਿੰਦੀ ਰਸੋਈ ਦੇ ਵਿੱਚ ਪਾਣੀ ਲੈਣ ਗਈ ਤੇ ਜਦੋਂ ਮੈਂ ਪਾਣੀ ਲੈ ਕੇ ਵਾਪਸ ਆਈ, ਕਹਿੰਦੀ ਮੈਂ ਕਮਰੇ ਦੀ ਕੁੰਡੀ ਲਾਉਣੋਂ ਭੁੱਲ ਗਈ। ਕਹਿੰਦੀ ਮੈਂ ਸੁੱਤੀ ਪਈ ਸੀ, ਮੈਨੂੰ ਇਸ ਤਰ੍ਹਾਂ ਲੱਗਿਆ ਵੀ ਜਿਵੇਂ ਕਿਸੇ ਨੇ ਮੇਰੇ ਉੱਪਰੋਂ ਆ ਕੇ ਚਾਦਰ ਲਾਹੀ ਹੋਵੇ। ਕਹਿੰਦੀ ਮੈਂ ਇੱਕੋ ਦਮ ਭਬਕ ਕੇ ਉੱਠੀ ਤੇ ਕਹਿੰਦੀ ਉਸੇ ਵਕਤ ਵੀ ਉਸ ਇਨਸਾਨ ਨੇ ਮੇਰੇ ਮੂੰਹ ਤੇ ਹੱਥ ਰੱਖ ਲਿਆ ਤੇ ਕਮਰੇ ਦੀ ਕੁੰਡੀ ਲਾਤੀ। ਕਹਿੰਦੀ ਮੈਂ ਬਹੁਤ ਕੋਸ਼ਿਸ਼ ਕੀਤੀ ਉਹ ਤੋਂ ਛਡਾਉਣ ਦੀ, ਪਰ ਮੈਂ ਛੁੱਟ ਨਾ ਸਕੀ। ਕਹਿੰਦੀ ਉਹਦਾ ਮੂੰਹ ਢਕਿਆ ਹੋਇਆ ਸੀ। ਕਹਿੰਦੀ ਉਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਤੇ ਕਹਿੰਦੀ ਫਿਰ ਉਹ ਫਟਾਫਟ ਵੀ ਉਸ ਕਮਰੇ ਚੋਂ ਬਾਹਰ ਚਲਾ ਗਿਆ। ਤੇ ਕਹਿੰਦੀ ਮੈਥੋਂ ਕਾਫੀ ਟਾਈਮ ਤਾਂ ਮੈਥੋਂ ਭੱਜ ਕੇ ਗੇਟ ਖੋਲ੍ਹ ਕੇ ਨਾ ਵੇਖਿਆ ਗਿਆ ਕੌਣ ਸੀ। ਜਦੋਂ ਕਹਿੰਦੀ ਮੈਂ ਵੀ ਉੱਠੀ, ਗੇਟ ਖੋਲ੍ਹਿਆ, ਆਪਦੇ ਕੱਪੜੇ ਠੀਕ ਕੀਤੇ, ਤਾਂ ਕਹਿੰਦੀ ਉੱਥੇ ਕੋਈ ਵੀ ਨਹੀਂ ਸੀ। ਵੀ ਫੁੱਫੜ ਜੀ ਆਪਣੇ ਕਮਰੇ ਦੇ ਵਿੱਚ ਆਰਾਮ ਨਾਲ ਸੁੱਤੇ ਪਏ ਸੀ। ਕਹਿੰਦੀ ਭੂਆ ਦਾ ਮੁੰਡਾ ਆਪਣੇ ਕਮਰੇ 'ਚ ਆਰਾਮ ਨਾਲ ਪਿਆ ਸੀ। ਕਹਿੰਦੀ ਅਗਲੇ ਦਿਨ ਸਵੇਰ ਭੂਆ ਆਈ। ਕਹਿੰਦੀ ਸਾਰੇ ਘਰ ਦਾ ਖਲਾਰ ਉਵੇਂ ਖਿਲਰਿਆ ਪਿਆ, ਨਾ ਮੈਂ ਕਾਲਜ ਗਈ। ਕਹਿੰਦੀ ਮੈਂ ਕਦਾ ਕਾਲਜ ਜਾਣਾ ਸੀ? ਕਹਿੰਦੀ ਮੈਂ ਤਾਂ ਜੀ ਚਿੱਤ ਕਰੇ ਵੀ ਕਹਿੰਦੀ ਵੀ ਮੈਂ ਮਰ ਜਾ। ਕਹਿੰਦੀ ਭੂਆ ਨੂੰ ਵੀ ਮੈਂ ਕੀ ਦੱਸਦੀ? ਕਹਿੰਦੀ ਵੀ ਮੈਂ ਆਖਿਆ ਵੀ ਭੂਆ ਕੀ ਸੋਚੂਗੀ, ਮੈਂ ਵੀ ਇਹਨੂੰ ਇੱਥੇ ਲੈ ਕੇ ਆਈ ਤੇ ਵੀ ਮੈਂ ਇੱਕ ਰਾਤ ਹੀ ਨਹੀਂ ਘਰੇ ਰਹੀ ਤੇ ਵੀ ਇਹ ਕੀ ਕਰਤਾ ਇਹਨੇ। ਕਹਿੰਦੀ ਮੈਂ ਕੀ ਦੱਸਦੀ ਭੂਆ ਨੂੰ? ਚਲੋ ਕਹਿੰਦੀ ਅਗਲੇ ਦਿਨ ਮੈਂ ਕਾਲਜ ਗਈ, ਉਵੇਂ ਕਹਿੰਦੀ ਰੋਜ਼ਾਨਾ ਵਾਂਗੂ ਭੂਆ ਦੇ ਨਾਲ ਥੋੜੇ ਬਹੁਤੇ ਰਸੋਈ ਦੇ ਕੰਮ ਕਰਾਉਣੇ। ਕਹਿੰਦੀ ਪਰ ਮੇਰਾ ਮਨ ਬੁਝਿਆ ਬੁਝਿਆ ਰਹਿਣਾ। ਕਹਿੰਦੀ ਭੂਆ ਨੇ ਵੀ ਮੈਨੂੰ ਕਈ ਵਾਰੀ ਕਿਹਾ ਵੀ ਕੀ ਗੱਲ ਹਰਪ੍ਰੀਤ, ਤੂੰ ਐ ਬੁਝੀ ਬੁਝੀ ਜਿਹੀ ਕਾਹਤੋਂ ਰਹਿੰਦੀ ਆ? ਕਹਿੰਦੀ ਮੈਂ ਕੀ ਦੱਸਦੀ ਵੀ। ਕਹਿੰਦੀ ਉੱਥੇ ਕਾਲਜ ਦੇ ਵਿੱਚ ਨਾ ਵੀ ਮੇਰੀ ਇੱਕ ਸਹੇਲੀ ਸੀਗੀ, ਕਹਿੰਦੀ ਉਹ ਵੀ ਮੈਨੂੰ ਪੁੱਛੇ ਵੀ ਤੈਨੂੰ ਕੀ ਹੋ ਗਿਆ, ਤੇਰਾ ਚਿਹਰਾ ਇੰਨਾ ਕਿਉਂ ਮੁਰਝਾਇਆ? ਕਹਿੰਦੀ ਮੈਂ ਨਾ ਉਹਨੂੰ ਸਾਰੀ ਗੱਲ ਦੱਸਤੀ। ਜਦੋਂ ਕਹਿੰਦੀ ਮੈਂ ਉਹਨੂੰ ਸਾਰੀ ਗੱਲ ਦੱਸਤੀ ਤਾਂ ਉਹ ਕਹਿੰਦੀ ਵੀ ਇਸ ਤਰ੍ਹਾਂ ਵੀ ਰਾਤ ਨੂੰ ਤੁਹਾਡੇ ਘਰੇ ਕੌਣ ਆ ਸਕਦਾ, ਗੇਟ ਤਾਂ ਤੁਹਾਡਾ ਲੌਕ ਹੋਊਗਾ। ਕਹਿੰਦੀ ਮੈਂ ਕਿਹਾ ਹਾਂ ਵੀ ਗੇਟ ਤਾਂ ਲੌਕ ਸੀ ਸਾਡਾ।
ਕਹਿੰਦੀ ਨਾ ਵੀ ਮੈਨੂੰ ਕਦੇ ਕਦੇ ਸ਼ੱਕ ਆਪਦੀ ਭੂਆ ਦੇ ਮੁੰਡੇ ਤੇ ਹੋਣਾ ਵੀ, ਕਹਿੰਦੀ ਮੈਂ ਕਿਹੜਾ ਉਹਦੇ ਨਾਲ ਜ਼ਿਆਦਾ ਘੁਲੀ ਮਿਲੀ ਸੀ, ਮੈਨੂੰ ਕਿਹੜਾ ਉਹਦੇ ਸੁਭਾਅ ਦਾ ਪਤਾ ਸੀਗਾ। ਕਹਿੰਦੀ ਮੈਨੂੰ ਉਹਦੇ ਤੇ ਸ਼ੱਕ ਹੋਣਾ ਵੀ ਇਹ ਹੋਊਗਾ। ਕਹਿੰਦੀ ਇੱਕ ਦਿਨ ਮੈਂ ਉਹਨੂੰ ਫੋਨ ਤੇ ਗੱਲਾਂ ਕਰਦੇ ਵੀ ਸੁਣਿਆ ਵੀ ਉਹ ਹੋਰ ਹੀ ਤਰ੍ਹਾਂ ਗੱਲਾਂ ਕਰ ਰਿਹਾ ਸੀ, ਜ਼ਿਆਦਾ ਮੈਨੂੰ ਸਮਝ ਨਹੀਂ ਆ ਰਹੀ ਸੀ। ਕਹਿੰਦੀ ਮੈਨੂੰ ਉਹਦੇ ਤੇ ਸ਼ੱਕ ਹੋਣਾ, ਕਹਿੰਦੀ ਕਦੇ ਕਦੇ। ਕਹਿੰਦੀ ਪਰ ਮੈਂ ਆਪਦੀ ਭੂਆ ਨੂੰ ਡਰਦੀ ਨੇ ਕੁਛ ਨਾ ਦੱਸਣਾ। ਤੇ ਕਹਿੰਦੀ ਟਾਈਮ ਲੰਘਦਾ ਗਿਆ ਇਸੇ ਤਰ੍ਹਾਂ। ਤੇ ਕਹਿੰਦੀ ਇੱਕ ਦਿਨ ਕਹਿੰਦੀ ਜਦੋਂ ਮੈਂ ਕਾਲਜ ਜਾਣ ਲਈ ਤਿਆਰ ਹੋਣ ਲੱਗੀ ਤੇ ਕੱਪੜੇ ਪਾਉਣ ਲੱਗੀ ਹਨਾ, ਤੇ ਕਹਿੰਦੀ ਮੇਰੇ ਕੱਪੜੇ ਕਾਫੀ ਟਾਈਟ ਹੋ ਗਏ ਪਹਿਲਾਂ ਨਾਲੋਂ। ਕਹਿੰਦੀ ਮੈਨੂੰ ਹੋਰ ਡਰ ਲੱਗਣ ਲੱਗ ਗਿਆ ਤੇ ਮੇਰਾ ਕਹਿੰਦੀ ਸਰੀਰ ਫੁੱਲਣ ਲੱਗ ਗਿਆ। ਕਹਿੰਦੀ ਨਾ ਮੈਂ ਉੱਥੇ ਕਿਸੇ ਡਾਕਟਰ ਕੋਲੇ ਜਾ ਸਕਦੀ ਸੀ, ਮੈਂ ਕਹਿੰਦੀ ਇੰਨਾ ਨਹੀਂ ਜਾਣਦੀ ਸੀ, ਬਾਹਰ ਅੰਦਰ ਨਹੀਂ ਨਿਕਲੀ ਸੀ, ਨਾ ਕਹਿੰਦੀ ਆਪਦੀ ਭੂਆ ਨੂੰ ਨਾਲ ਜਾ ਸਕਦੀ ਸੀ। ਕਹਿੰਦੀ ਮੈਨੂੰ ਸਮਝ ਨਾ ਆਵੇ ਵੀ ਕਰਾਂ ਤਾਂ ਕੀ ਕਰਾਂ। ਕਹਿੰਦੀ ਮੈਂ ਫਿਰ ਆਪਦੀ ਸਹੇਲੀ ਨੂੰ ਸਾਰੀ ਗੱਲ ਦੱਸੀ ਤੇ ਕਹਿੰਦੀ ਉਹ ਸਹੇਲੀ ਦੀ ਮੇਰੀ ਦੀ ਨਾ ਮੰਮੀ ਵੀ ਡਾਕਟਰ ਸੀਗੀ। ਉਹ ਕਹਿੰਦੀ ਮੇਰੀ ਮੰਮੀ ਡਾਕਟਰ ਆ, ਵੀ ਛੁੱਟੀ ਦੇ ਟਾਈਮ ਨਾ ਤੂੰ ਸਾਡੇ ਘਰੇ ਹੁੰਦੀ ਜਾਈਂ। ਕਹਿੰਦੀ ਮੈਂ ਛੁੱਟੀ ਦੇ ਟਾਈਮ ਉਹ ਸਹੇਲੀ ਦੇ ਘਰੇ ਹੁੰਦੀ ਗਈ ਤੇ ਜਦੋਂ ਕਹਿੰਦੀ ਉਹਦੀ ਮੰਮੀ ਨੇ ਮੇਰਾ ਚੈੱਕਅਪ ਕੀਤਾ ਤੇ ਸਾਰਾ ਕੁਝ ਦੱਸਿਆ, ਕਹਿੰਦੀ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕਹਿੰਦੀ ਉਹ ਕਹਿੰਦੀ ਵੀ ਤੂੰ ਮਾਂ ਬਣਨ ਵਾਲੀ ਆ। ਕਹਿੰਦੀ ਮੈਨੂੰ ਸਮਝ ਨਾ ਆਵੇ ਮੈਂ ਕੀ ਕਰਾਂ ਕੀ ਨਾ ਕਰਾਂ। ਕਹਿੰਦੀ ਮੈਂ ਬਹੁਤ ਰੋਈ। ਕਹਿੰਦੀ ਮੈਨੂੰ ਉਹਦੀ ਸਹੇਲੀ ਨੇ ਚੁੱਪ ਕਰਵਾਇਆ, ਮੇਰੀ ਸਹੇਲੀ ਨੇ। ਤੇ ਕਹਿੰਦੀ ਉਹਦੀ ਵੀ ਮੰਮੀ ਮੈਨੂੰ ਪੁੱਛਣ ਲੱਗੀ, ਕਹਿੰਦੀ ਮੈਂ ਸਾਰੀ ਗੱਲ ਦੱਸਤੀ ਉਹਨੂੰ। ਕਹਿੰਦੀ ਉਹ ਕਹਿੰਦੀ ਕੋਈ ਨਾ ਵੀ ਮੈਂ ਤੁਹਾਡੇ ਘਰੇ ਕਿਸੇ ਦਿਨ ਆਉਂਗੀ, ਮੈਂ ਤੇਰੀ ਭੂਆ ਨਾਲ ਗੱਲ ਕਰੂੰਗੀ। ਕਹਿੰਦੀ ਮੈਂ ਕਿਹਾ ਨਾ, ਮੇਰੀ ਭੂਆ ਕੋਲੇ ਨਾ ਗੱਲ ਕਰੋ ਜੇ ਤੁਸੀਂ, ਵੀ ਮੈਂ ਖੁਦ ਹੀ ਗੱਲ ਕਰ ਲੂੰਗੀ। ਕਹਿੰਦੀ ਇਸੇ ਤਰ੍ਹਾਂ ਕਰਦਿਆਂ ਕਰਾਉਂਦਿਆਂ 20-25 ਦਿਨ ਲੰਘ ਗਏ ਤੇ 20-25 ਦਿਨਾਂ ਬਾਅਦ ਕਹਿੰਦੀ ਇੱਕ ਦਿਨ ਮੈਂ ਦਿਲ ਜਿਹਾ ਕਰੜਾ ਕਰਕੇ ਆਪਦੀ ਭੂਆ ਨੂੰ ਕਿਹਾ ਵੀ ਭੂਆ, ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਕਹਿੰਦੀ ਉਸੇ ਵਕਤ ਮੇਰੀ ਭੂਆ ਦਾ ਮੁੰਡਾ ਉੱਤੇ ਆ ਗਿਆ। ਕਹਿੰਦੀ ਉਹਨੂੰ ਵੇਖ ਕੇ ਮੈਂ ਡਰ ਗਈ। ਕਹਿੰਦੀ ਮੈਂ ਉੱਥੇ ਹੀ ਚੁੱਪ ਕਰ ਗਈ। ਕਹਿੰਦੀ ਰਾਤ ਨੂੰ ਫਿਰ ਸਾਰਿਆਂ ਨੇ ਰੋਟੀ ਪਾਣੀ ਖਾਧਾ, ਸਾਰੇ ਸੌਂ ਗਏ। ਕਹਿੰਦੀ ਮੈਨੂੰ ਨੀਂਦ ਨਾ ਆਵੇ ਤੇ ਮੈਂ ਉੱਠੀ। ਜਦੋਂ ਕਹਿੰਦੀ ਮੈਂ ਉੱਠੀ ਤਾਂ ਜਦੋਂ ਮੈਂ ਆਪਦੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤੇ ਕਹਿੰਦੀ ਮੇਰੇ ਦਰਵਾਜ਼ੇ ਦੇ ਨਾਲ ਕੋਈ ਬੰਦਾ ਖੜਾ ਸੀ। ਉਹਦੇ ਕਹਿੰਦੀ ਉਸੇ ਤਰ੍ਹਾਂ ਦੇ ਲੀੜੇ ਪਾਏ ਸੀ ਜੋ ਉਸ ਰਾਤ ਪਾਏ ਸੀ ਤੇ ਉਸੇ ਤਰ੍ਹਾਂ ਮੂੰਹ ਢਕਿਆ ਸੀ। ਕਹਿੰਦੀ ਮੈਂ ਕਿਹਾ ਵੀ ਮੈਂ ਅੱਜ ਨਹੀਂ ਇਹਨੂੰ ਛੱਡਦੀ, ਅੱਜ ਮੈਂ ਇਹਦਾ ਮੂੰਹ ਨੰਗਾ ਕਰਕੇ ਜ਼ਰੂਰ ਦੇਖੂੰਗੀ ਵੀ ਇਹ ਕੌਣ ਆ। ਕਹਿੰਦੀ ਜਦੋਂ ਮੈਂ ਉਹਦਾ ਵੀ ਚਿਹਰਾ ਦੇਖਿਆ, ਕੱਪੜਾ ਲਾਹਿਆ, ਤੇ ਕਹਿੰਦੀ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕਹਿੰਦੀ ਜਿਹਨੂੰ ਮੈਂ ਪਿਓ ਤੋਂ ਵੀ ਵੱਧ ਕੇ ਮੰਨਦੀ ਸੀ, ਵੀ ਇੰਨਾ ਸਮਝਦੀ ਸੀ ਵੀ ਇਹ ਮੈਨੂੰ ਇੰਡੀਆ ਤੋਂ ਕੈਨੇਡਾ ਲੈ ਕੇ ਆਇਆ, ਵੀ ਇਕੱਲੀ ਵਿਚਾਰੀ ਇੱਥੇ ਕੀ ਕਰੂਗੀ, ਕਹਿੰਦੀ ਮੇਰਾ ਉਹ ਸਕਾ ਫੁੱਫੜ ਹੀ ਸੀ। ਕਹਿੰਦੀ ਮੈਨੂੰ ਬੜੀ ਇਸ ਗੱਲ ਦੀ ਘਿਰਨਾ ਆ ਰਹੀ ਸੀ ਕਿ ਮੈਂ ਆਪਦੇ ਫੁੱਫੜ ਦੇ ਜਵਾਕ ਦੀ ਮਾਂ ਬਣਨ ਵਾਲੀ ਆ।
ਕਹਿੰਦੀ ਉਸੇ ਰਾਤ ਮੈਨੂੰ ਕਹਿੰਦੀ ਕੁਝ ਚੰਗਾ ਨਾ ਲੱਗੇ, ਮੈਂ ਮਸਾਂ ਰਾਤ ਨਿਭਾਈ ਲੰਘਾਈ। ਕਹਿੰਦੀ ਮੈਨੂੰ ਸਮਝ ਨਾ ਆਵੇ ਭੂਆ ਨੂੰ ਦੱਸਾਂ ਕਿ ਨਾ ਦੱਸਾਂ। ਜੇ ਮੈਂ ਭੂਆ ਨੂੰ ਦੱਸਦੀ ਸੀ ਤਾਂ ਭੂਆ ਦਾ ਘਰ ਪੱਟਿਆ ਜਾਣਾ ਸੀ, ਜੇ ਮੈਂ ਨਹੀਂ ਦੱਸਦੀ ਸੀ ਕਹਿੰਦੀ ਮੈਂ ਕੀ ਕਰਦੀ, ਮੈਂ ਉਸ ਜਵਾਕ ਨੂੰ ਲੈ ਕੇ ਕਿੱਧਰ ਜਾਂਦੀ। ਕਹਿੰਦੀ ਫਿਰ ਮੈਂ ਐਂ ਰਾਇ ਕਰਦੀ ਕਰਾਉਂਦੀ ਨੇ ਆਪਦੀ ਸਹੇਲੀ ਦੇ ਨਾਲ ਗੱਲ ਕੀਤੀ। ਸਹੇਲੀ ਦੀ ਮਾਂ ਨੇ ਕਹਿੰਦੀ ਮੇਰੀ ਭੂਆ ਦੇ ਨਾਲ ਗੱਲ ਕੀਤੀ ਤੇ ਸਾਰੀ ਗੱਲ ਮੇਰੀ ਭੂਆ ਨੂੰ ਦੱਸੀ। ਕਹਿੰਦੀ ਮੇਰੀ ਭੂਆ ਤੇ ਫੁੱਫੜ ਦੀ ਬਹੁਤ ਜ਼ਿਆਦਾ ਲੜਾਈ ਹੋਈ। ਕਹਿੰਦੀ ਮੇਰਾ ਫੁੱਫੜ ਮੈਨੂੰ ਹੀ ਕਵੇ ਕਿ ਇਹ ਖੁਦ ਆਈ ਸੀ ਮੇਰੇ ਕਮਰੇ ਦੇ ਵਿੱਚ, ਕਹਿੰਦੀ ਮੈਂ ਰੋਵਾਂ। ਕਹਿੰਦੀ ਫਿਰ ਆਖਰ ਨੂੰ ਉਹ ਦਿਨ ਆ ਗਿਆ ਜਿਸ ਦਿਨ ਕਹਿੰਦੀ ਮੇਰੀ ਕੁੱਖੋਂ ਇੱਕ ਬੱਚੇ ਨੇ ਜਨਮ ਲਿਆ ਤੇ ਉਹ ਇੱਕ ਕਹਿੰਦੀ ਬੇਟੀ ਸੀ। ਕਹਿੰਦੀ ਮੇਰੀ ਭੂਆ ਕਹਿੰਦੀ ਵੀ ਚੱਲ ਤੂੰ ਹੁਣ ਕਿਸੇ ਕੋਲੇ ਗੱਲ ਨਾ ਕਰੀਂ ਕਿ ਇਹ ਬੇਟੀ ਤੇਰੀ ਆ। ਕਹਿੰਦੀ ਉਹ ਬੇਟੀ ਮੇਰੀ ਭੂਆ ਨੇ ਰੱਖ ਲਈ। ਕਹਿੰਦੀ ਮੇਰਾ ਹੁਣ ਉੱਥੇ ਦਿਲ ਨਹੀਂ ਲੱਗਦਾ ਸੀਗਾ ਵੀ ਮੈਂ ਆਪਦੇ ਨਾਲ ਫੁੱਫੜ ਦੀ ਸ਼ਕਲ ਵੇਖ ਸਕਦੀ ਸੀ, ਨਾ ਉਹਦੇ ਸਾਹਮਣੇ ਹੋਣ ਨੂੰ ਦਿਲ ਕਰਦਾ ਸੀ। ਕਹਿੰਦੀ ਮੈਂ ਵਾਪਸ ਇੰਡੀਆ ਆ ਗਈ ਤੇ ਕਹਿੰਦੀ ਆਪਦੇ ਪਿਓ ਦਾ ਕਾਰੋਬਾਰ ਸੰਭਾਲਣ ਲੱਗ ਗਈ। ਕਹਿੰਦੀ ਮੈਂ ਪ੍ਰਣ ਲੈ ਲਿਆ ਕਿ ਮੈਂ ਵਿਆਹ ਨਹੀਂ ਕਰਵਾਉਣਾ। ਜੋ ਕਹਿੰਦੀ ਮੇਰੇ ਨਾਲ ਹੋਇਆ, ਕਹਿੰਦੀ ਮੇਰੀ ਜ਼ਿੰਦਗੀ ਤਬਾਹ ਕਰਤੀ ਮੇਰੇ ਫੁੱਫੜ ਨੇ, ਪਰ ਕਹਿੰਦੀ ਮੈਂ ਜ਼ਿੰਦਗੀ ਭਰ ਵਿਆਹ ਨਹੀਂ ਕਰਾਇਆ। ਤੇ ਕਹਿੰਦੀ ਮੈਂ ਇੱਕ ਪ੍ਰਾਈਵੇਟ ਸਕੂਲ ਖੋਲ੍ਹ ਲਿਆ ਤੇ ਉਸ ਸਕੂਲ ਦੇ ਵਿੱਚ ਕਹਿੰਦੀ ਮੈਂ ਉਹਨਾਂ ਬੱਚਿਆਂ ਨੂੰ ਪੜ੍ਹਾਉਣ ਲੱਗ ਗਈ ਜਿਨ੍ਹਾਂ ਬੱਚਿਆਂ ਦੇ ਮਾਂ-ਬਾਪ ਗਰੀਬ ਸਨ ਜਾਂ ਮਾਂ-ਬਾਪ ਮਰੇ ਹੋਏ ਸਨ, ਜੋ ਗਰੀਬ ਲੋਕ ਆਪਦੇ ਬੱਚਿਆਂ ਦੀ ਫੀਸਾਂ ਨਹੀਂ ਭਰ ਸਕਦੇ ਸਨ। ਕਹਿੰਦੀ ਮੈਂ ਉਹਨਾਂ ਬੱਚਿਆਂ ਨੂੰ ਫ੍ਰੀ ਪੜ੍ਹਾਉਣ ਲੱਗ ਗਈ। ਕਹਿੰਦੀ ਪਿੰਡ ਦੇ ਮੁੰਡੇ ਕੁੜੀਆਂ ਜਿਹੜੇ ਵੱਧ ਪੜ੍ਹੇ ਸੀ, ਉਹਨਾਂ ਨੂੰ ਮੈਂ ਉਸ ਸਕੂਲ ਦੇ ਵਿੱਚ ਟੀਚਰ ਰੱਖ ਲਿਆ। ਆਪਦੇ ਕੋਲੋਂ ਕਹਿੰਦੀ ਮੈਂ 10-10 ਹਜ਼ਾਰ ਤਨਖਾਹ ਦਿੰਦੀ ਸੀ ਉਹਨਾਂ ਨੂੰ। ਕਹਿੰਦੀ ਮੇਰੇ ਪਿਓ ਦੇ ਪੈਟਰੋਲ ਪੰਪ ਤੋਂ ਜਿੰਨਾ ਵੀ ਪੈਸਾ ਆਉਂਦਾ ਸੀ ਜਾਂ ਕਹਿੰਦੀ ਜਿਹੜਾ ਮੇਰੇ ਨਾਂ ਤੇ ਮੇਰੇ ਪਿਓ ਨੇ ਵੀ ਪਲਾਟ ਵਗੈਰਾ ਲਏ ਸੀ, ਉਹਨਾਂ ਦਾ ਵੀ ਮੈਂ ਵੇਚ ਤੇ ਕਹਿੰਦੀ ਦੋਨੋਂ ਪਲਾਟ ਵੀ, ਕਿਉਂਕਿ ਜ਼ਮੀਨ ਬਹੁਤ ਸੀ, ਕਹਿੰਦੀ ਜ਼ਮੀਨ ਦਾ ਠੇਕਾ ਆਉਂਦਾ ਸੀ। ਕਹਿੰਦੀ ਪਲਾਟ ਵੇਚ ਕੇ ਤੇ ਪੈਟਰੋਲ ਪੰਪ ਤੋਂ ਕਹਿੰਦੀ ਜਿੰਨਾ ਵੀ ਪੈਸਾ ਆਉਂਦਾ ਸੀ, ਉਹ ਸਾਰਾ ਕਹਿੰਦੀ ਮੈਂ ਉਹਨਾਂ ਬੱਚਿਆਂ ਤੇ ਲਾਉਂਦੀ ਸੀ। ਕਹਿੰਦੀ ਉਹ ਬੱਚੇ ਮੈਨੂੰ ਆਪਦੇ ਵਰਗੇ ਲੱਗਦੇ ਸੀ ਕਿ ਬਿਨਾਂ ਮਾਂ-ਬਾਪ ਦੇ ਇਹ ਮੇਰੇ ਵਰਗੇ ਆ। ਪਰ ਕਹਿੰਦੀ ਕਦੇ ਵੀ ਕਹਿੰਦੀ ਅਜਿਹੇ ਰਿਸ਼ਤਿਆਂ ਤੇ ਯਕੀਨ ਨਾ ਕਰੋ। ਕਹਿੰਦੀ ਭੂਆ ਤਾਂ ਚਲੋ ਆਪਦੀ ਹੁੰਦੀ ਆ, ਸਕੀ ਹੁੰਦੀ ਆ, ਪਰ ਕਹਿੰਦੀ ਫੁੱਫੜ ਕਿਸੇ ਦਾ ਕੀ ਲੱਗਦਾ। ਕਹਿੰਦੀ ਮੇਰੇ ਫੁੱਫੜ ਨੇ ਹੀ ਮੇਰੀ ਜ਼ਿੰਦਗੀ ਤਬਾਹ ਕਰਤੀ। ਕਹਿੰਦੀ ਮੈਂ ਕਹਿੰਦੀ ਪੂਰੀ ਤਰ੍ਹਾਂ ਬਰਬਾਦ ਕਰਕੇ ਰੱਖਤਾ ਕਹਿੰਦੀ ਮੇਰੇ ਫੁੱਫੜ ਨੇ ਮੈਨੂੰ। ਤੇ ਇਸ ਭੈਣ ਦੀ ਕਹਾਣੀ ਸੁਣ ਕੇ ਨਾ, ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਭੈਣ ਦੀ ਕਹਾਣੀ ਸੁਣੀ, ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਕਿ ਬਿਨਾਂ ਮਾਂ-ਬਾਪ ਦੀ ਬੱਚੀ ਦੇ ਨਾਲ ਉਸ ਪਾਪੀ ਇਨਸਾਨ ਨੇ ਕੀ ਕੀਤਾ। ਅਜਿਹੇ ਪਾਪੀ ਇਨਸਾਨ ਨੂੰ ਤਾਂ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਪਰ ਫਿਰ ਵੀ ਉਹਦੇ ਭੂਆ ਨੇ ਆਪਦੇ ਪੁੱਤ ਦੀ ਖਾਤਰ ਤੇ ਉਸ ਬੱਚੀ ਦੀ ਖਾਤਰ ਵੀ ਉਹਨੂੰ ਕੋਈ ਸਜ਼ਾ ਨਹੀਂ ਦਿੱਤੀ ਤੇ ਉਸ ਬੱਚੀ ਨੂੰ ਬਸ ਉਹਨੇ ਵੀ ਆਪ ਰੱਖ ਲਿਆ ਤੇ ਉਹਦੀ ਭਤੀਜੀ ਇੱਧਰ ਆ ਗਈ ਤੇ ਉਹ ਗਰੀਬ ਬੱਚਿਆਂ ਦੀ ਸੇਵਾ ਕਰਨ ਲੱਗ ਗਈ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ ਤੇ ਕੱਲ ਨੂੰ ਹਾਜ਼ਰ ਹੋਵਾਂਗੇ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।